ਮੋਨਾ ਸੀਗਾ, ਦਾੜ੍ਹੀ ਕੱਟਦਾ ਸੀਗਾ। ਉਹਨੇ ਆਉਣਾ ਫਟਾਫਟ ਭੱਜ ਕੇ ਨਾ ਮੱਥਾ ਟੇਕ ਕੇ ਲੰਘ ਜਾਣਾ। ਮੈਂ ਉਹਨੂੰ ਕਿਹਾ ਵੀ ਤੂੰ ਇੰਨੀ ਕਾਹਲੀ ਕਿਉਂ ਕਰਦਾ, ਫਟਾਫਟ ਭੱਜ ਜਾਂਦਾ, ਕੀ ਕੰਮ ਕਰਦਾ ਕੋਈ? ਨਹੀਂ ਵੀਰੇ, ਬਸ ਮੈਂ ਮੱਥਾ ਟੇਕਣ ਆਇਆ ਸੀ। ਮੈਂ ਉਹਨੂੰ ਕਿਹਾ, ਮੈਂ ਤੂੰ 10 ਮਿੰਟ ਯਾਰ ਮੇਰੇ ਨਾਲ ਜੋੜੇ ਘਰ ਦੇ ਵਿੱਚ ਸੇਵਾ ਕਰਾ ਦਿਆ ਕਰ, 10 ਕੁ ਮਿੰਟ ਲਾ ਦਿਆ ਕਰ ਮੇਰੇ ਨਾਲ। ਕਹਿੰਦਾ ਅੱਛਾ ਵੀਰੇ, ਕੀ ਕਰਨਾ ਕੀ? ਮੈਂ ਕੁਛ ਨਹੀਂ, ਟੋਕਨ ਫੜ ਲਾ, ਦੇਣਾਗਾ, ਜੋੜੇ ਰੱਖਣੇ ਨੇ, ਆ ਨੰਬਰ ਲਿਖਿਆ ਹੋਇਆ। ਕਹਿੰਦਾ ਠੀਕ ਆ। ਉਹਦਾ ਜਿਹੜੇ ਮੰਮੀ ਡੈਡੀ ਸੀ ਨਾ, ਕਿਸੇ ਟਾਈਮ ਬਹੁਤ ਤੰਗ ਸੀ ਉਹਦੇ ਤੋਂ, ਕਿਉਂ ਵਿਹਲਾ ਸੀ। ਮਾਂ ਪਿਓ ਨੂੰ ਬਹੁਤ ਚਿੰਤਾ ਨੇ ਜਦੋਂ ਬੱਚੇ 11ਵੀਂ 12ਵੀਂ ਤੋਂ ਬਾਅਦ ਪੜ੍ਹਦੇ ਨਹੀਂ, ਫਿਰ ਇੱਧਰ ਉੱਧਰ ਜਾਈ ਜਾਂਦੇ ਨੇ, ਮਾਂ ਪਿਓ ਨੂੰ ਬੱਚੇ ਦੀ ਚਿੰਤਾ ਸਦਾ ਹੀ ਰਹਿੰਦੀ ਹੈ। ਉਹਦੇ ਮਾਂ ਪਿਓ ਨੂੰ ਵੀ ਚਿੰਤਾ, ਬਹੁਤ ਦੁਖੀ ਸੀ ਉਹਦਾ ਪਰਿਵਾਰ ਉਸ ਤੋਂ, ਕਿਉਂਕਿ ਉਹ ਗੱਲ ਨਹੀਂ ਮੰਨਦਾ ਸੀ। ਹੌਲੀ ਹੌਲੀ ਸੰਗਤ ਵਿੱਚ ਆਉਣ ਲੱਗ ਗਿਆ। ਬਾਬਾ ਜੀ ਕੋਲ ਆਇਆ, ਮਹਾਂਪੁਰਸ਼ਾਂ ਦੇ ਕੋਲ। ਕਹਿੰਦਾ ਮਹਾਰਾਜ ਜੀ ਕਿਰਪਾ ਕਰੋ ਵੀ ਮੈਨੂੰ ਨੌਕਰੀ ਮਿਲ ਜੇ ਸਰਕਾਰੀ। ਬਾਬਾ ਜੀ ਕਹਿੰਦੇ ਭਾਈ, ਹੁਕਮਨਾਮਾ ਲੈ ਕੇ ਕਹਿੰਦੇ ਭਾਈ ਤੇਰੇ ਭਾਗਾਂ 'ਚ ਹੈਗੀ ਆ, ਸ਼ਬਦ ਦਾ ਜਾਪ ਕਰ ਲਾ। ਕਹਿੰਦਾ ਮਹਾਰਾਜ ਕਿਹੜਾ? ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਮਹਾਂਪੁਰਸ਼ ਕਹਿੰਦੇ ਭਾਈ ਆਹ ਸ਼ਬਦ ਦਾ 2.5 ਘੰਟੇ ਰੋਜ਼ ਜਾਪ ਕਰ, ਮਹਾਰਾਜ ਕਿਰਪਾ ਕਰਨਗੇ। ਸਿਰ ਤੋਂ ਮੋਨਾ, ਦਾੜ੍ਹੀ ਕੱਟੀ ਹੋਈ, ਕਹਿਣ ਦੀਆਂ ਗੱਲਾਂ ਨੇ, ਪਰ ਉਹਦੀ ਸ਼ਰਧਾ ਇੰਨੀ ਜ਼ਿਆਦਾ ਬਣ ਗਈ ਨਾ, ਉੱਥੇ ਆ ਕੇ ਝਾੜੂ ਮਾਰਨ ਲੱਗ ਗਿਆ ਸਤਸੰਗ ਭਵਨ ਸਾਡੇ। ਝਾੜੂ ਮਾਰਨਾ, ਸੇਵਾ ਕਰਨੀ। ਗੱਡੀ ਉਹਦੇ ਫਾਦਰ ਸਾਹਿਬ ਵਧੀਆ ਨੌਕਰੀ ਤੇ ਸੀ ਸਰਕਾਰੀ, ਗੱਡੀ ਨਵੀਂ ਲਈ ਉਹਨਾਂ ਨੇ। ਉਹ ਇੱਕ ਦੋ ਵਾਰੀ ਬਾਬਾ ਜੀ ਨੂੰ ਗੱਡੀ 'ਚ ਚਰਨ ਪਵਾਉਣ ਆਇਆ ਮਹਾਂਪੁਰਸ਼ਾਂ ਦੇ। ਫਿਰ ਜਿੱਥੇ ਵੀ ਜਾਣਾ ਨਾ ਬਾਬਾ ਜੀ ਨੇ, ਕਈ ਵਾਰੀ ਉਹਨੇ ਕਹਿਣਾ ਵੀ ਮਹਾਰਾਜ ਮੈਨੂੰ ਸੇਵਾ ਦੇ ਦਿਓ, ਮੈਂ ਨਾਲ ਚੱਲੂੰਗਾ ਤੁਹਾਨੂੰ ਲੈ ਕੇ ਉਸ ਪਰਿਵਾਰ ਦੇ ਘਰ। ਉਹ ਇਸ ਤਰ੍ਹਾਂ ਸੇਵਾ ਕਰਨ ਲੱਗ ਗਿਆ।
Waheguru, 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 Waheguru.